ਹਲਕਾ ਘਨੌਰ ਅਧੀਨ ਪੈਂਦੇ ਪਿੰਡ ਲੋਚਵਾਂ ਵਿਖੇ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਆਰੋਪੀ ਦੇ ਵੱਲੋਂ ਆਪਣੇ ਹੀ ਚਾਚੇ ਦਾ ਕਹੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਸਰਕਲ ਘਨੌਰ ਹਰਮਨਪ੍ਰੀਤ ਸਿੰਘ ਚੀਮਾ ਨੇ ਦੱਸਿਆ ਕਿ ਥਾਣਾ ਖੇੜੀ ਗੰਡਿਆ ਕੋਲ ਇਤਲਾਹ ਮਿਲੀ ਸੀ, ਜਿਸ ਆਧਾਰ ਦੇ ਉੱਪਰ ਜਦੋਂ ਮਾਮਲੇ ਦੀ ਜਾਂਚ ਕੀਤੀ ਗਈ ਤਾਂ ਉਸ ਵਿੱਚ ਸਾਹਮਣੇ ਆਇਆ ਕਿ ਪਿੰਡ ਲੋਚਮਾ ਦੇ ਇੱਕ ਵਿਅਕਤੀ ਨੂੰ ਉਸਦੇ ਹੀ ਭਤੀਜੇ ਦੇ ਵੱਲੋਂ ਕਹੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਉਹਨਾਂ ਦੱਸਿਆ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਵਿੱਚ ਜੋ ਆਰੋਪੀ ਦੇ ਵੱਲੋਂ ਜ਼ਮੀਨ ਨੂੰ ਲੈ ਕੇ ਇਹ ਕਤਲ ਕੀਤਾ ਹੈ ਅਤੇ ਜਿਸ ਤੇ ਥਾਣਾ ਖੇੜੀ ਗੰਡਿਆ ਪੁਲਿਸ ਦੇ ਐਸਐਚਓ ਸਬ ਇੰਸਪੈਕਟਰ ਜੈਦੀਪ ਸ਼ਰਮਾ ਦੀ ਅਗਵਾਈ ਵਾਲੀ ਟੀਮ ਦੇ ਵੱਲੋਂ ਫੌਰੀ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਸ ਮਾਮਲੇ ਦੇ ਵਿੱਚ ਸਖਤ ਕਾਨੂੰਨ ਦੇ ਤਹਿਤ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਰਾਜਪੁਰਾ ਤੋਂ ਰਜਿੰਦਰ ਮੋਹੀ ਦੀ ਰਿਪੋਰਟ।
ਇਹ ਜੀ ਚੌਦਾਂ ਪੰਦਰਾਂ ਗਿਆਰਾਂ ਦੋ ਹਜ਼ਾਰ ਪੱਚੀ ਦੀ ਦਰਮਿਆਨੀ ਰਾਤ ਨੂੰ ਥਾਣੇ ਖੇੜੇ ਗੰਡਿਆ ਵਿਖੇ ਇਤਲਾਹ ਮਿਲੀ ਕਿ ਐਵੇਂ ਕਰਕੇ ਬਹਾਦਰ ਸਿੰਘ ਨਾਮ ਦਾ ਬੰਦਾ, ਉਹਦੀ ਡੈੱਡ ਬੋਡੀ ਵਿਹੜੇ 'ਚ ਪਈ ਹੈ। ਤੇ ਉੱਥੇ ਜਾ ਕੇ ਤੁਰੰਤ ਐਸਐਚਓ ਤੇ ਉਹਨਾਂ ਦੀ ਟੀਮ ਨੇ ਤੇ ਅਸੀਂ ਜਾ ਕੇ ਉੱਥੇ ਵੇਖਿਆ ਤੇ ਇੱਕ ਪੰਤਾਲੀ ਸਾਲ ਦਾ ਬੰਦਾ ਸੀਗਾ, ਉਹਦੀ ਮਤਲਬ ਅੱਧੀ ਸੜੀ ਲਾਸ਼ ਪਈ ਸੀ, ਜੋ ਅਸੀਂ ਤੁਰੰਤ ਉਹਨੂੰ ਮੋਰਚਰੀ 'ਚ ਭੇਜਿਆ ਤੇ ਉਹ ਤੋਂ ਬਾਅਦ ਟੈਕਨੀਕਲ ਤਰੀਕੇ ਨਾਲ ਤਫਤੀਸ਼ ਕੀਤੀ। ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਤੇ ਐਸਪੀਡੀ ਗੁਰਬੰਸ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਟੀਮ ਬਣਾਈ ਗਈ ਐਸਐਚਓ ਖੇੜੀ ਗੰਡਿਆ ਦੀ ਨਿਗਰਾਨੀ ਹੇਠ, ਤੇ ਉਹ ਟੀਮ ਨੇ ਟੈਕਨੀਕਲ ਤਰੀਕੇ ਨਾਲ ਤਫਤੀਸ਼ ਕਰਕੇ ਇਹਦੇ 'ਚ ਅ, ਪਤਾ ਲੱਗਿਆ ਵੀ ਇਹਦਾ ਜਿਹੜਾ ਭਤੀਜਾ ਹੈ, ਅ, ਗੁਰਜੰਟ ਸਿੰਘ, ਉਹਨੇ ਇਹਦੀ ਅ, ਮਤਲਬ ਇਹਨੂੰ ਇਹਨੂੰ ਮਾਰਿਆ। ਤੇ ਇਹ ਜਿਹੜਾ ਇਹਨਾਂ ਦਾ ਪਿੱਛੇ ਮਤਲਬ ਜੋ ਇਹ ਬੈਕਗ੍ਰਾਉਂਡ ਸੀ, ਉਹਦੇ ਵਿੱਚ ਇਹ ਸੀ ਵੀ ਇਹ ਜਿਹੜਾ ਬਹਾਦਰ ਸਿੰਘ ਸੀ, ਇਹ ਛੜਾ ਬੰਦਾ ਸੀਗਾ ਤੇ ਛੜਾ ਹੋਣ ਕਰਕੇ ਇਹਨੇ ਮਤਲਬ ਆਪਣਾ ਇੱਕ ਦੂਜਾ ਖੁਸ਼ਪ੍ਰੀਤ ਭਤੀਜੇ ਨੂੰ ਗੋਦ ਲਿਆ ਹੋਇਆ ਸੀਗਾ। ਤੇ ਜਿਹੜਾ ਉਹਦਾ ਭਰਾ ਗੁਰਜੰਟ ਸਿੰਘ ਸੀਗਾ, ਜਿਹਨੇ ਜਿਹੜਾ ਦੋਸ਼ੀ ਹੈ, ਉਹਨੇ ਉਹਨੂੰ ਇਹ ਸੀਗਾ ਵੀ ਇਹ ਜ਼ਮੀਨ ਜਿਹੜੀ ਖੁਸ਼ਪ੍ਰੀਤ ਨੂੰ ਦੇ ਜੂਗਾ, ਤੇ ਉਹਨੇ ਮਤਲਬ ਇਹਦੇ ਕਰਕੇ ਆਪਸ 'ਚ ਇਹਨਾਂ ਦੀ ਅ, ਖੁੰਦਕਬਾਜ਼ੀ ਚੱਲਦੀ ਸੀ। ਉਹਨੇ ਇਸੇ ਵਜ੍ਹਾ ਰੰਜਿਸ਼ ਕਰਕੇ ਚੌਦਾਂ ਪੰਦਰਾਂ ਦਿਨਾਂ ਦੀ ਰਾਤ ਨੂੰ ਇਹਦੇ ਪਹਿਲਾਂ ਤਾਂ ਸਿਰ 'ਚ ਕਹੀ ਮਾਰੀ, ਫਿਰ ਇਹਨੇ ਪਹਿਲਾਂ ਹੀ ਪੈਟਰੋਲ ਉੱਥੋਂ ਮੋਟਰਸਾਈਕਲ 'ਚੋਂ ਕੱਢਿਆ ਹੋਇਆ ਸੀਗਾ, ਉਹਦੇ ਨਾਲ ਇਹਨੇ ਪੈਟਰੋਲ ਨਾਲ ਜਿਹੜੀ ਡੈੱਡ ਬੋਡੀ ਇਹਦੀ ਉੱਤੇ ਸੇਕ ਕੇ ਅੱਗ ਲਾਤੀ, ਜਿਹੜੀ ਅੱਧੀ ਡੈੱਡ ਬੋਡੀ ਸੜ ਗਈ। ਫਿਰ ਇਹ ਠੜਾ ਛੜਾ ਸੀਗਾ, ਇਕੱਲਾ ਹੀ ਰਹਿੰਦਾ ਸੀਗਾ, ਤਾਂ ਕਰਕੇ ਉੱਥੇ ਮੌਕੇ ਤੇ ਮਤਲਬ ਇਹ ਇਹਨੂੰ ਕੋਈ ਬਚਾਉਣ ਵਾਸਤੇ ਜਲਦੀ ਕੋਈ ਨਹੀਂ ਆਇਆ।
ਕਿੰਨੀ ਕੁ ਜ਼ਮੀਨ ਸੀ ਸਰ ਇਹਨਾਂ ਦੀ?
ਇਹ ਕਰੀਬ ਦੋ ਤਿੰਨ ਵਿੱਘੇ ਜ਼ਮੀਨ ਸੀ ਜੀ।
ਇਹ ਸੱਕਾ ਚਾਚਾ ਸੀ ਇਹਦਾ ਜੀ?
ਹਾਂਜੀ, ਸਕਾ ਚਾਚਾ ਸੀ।
ਤੇ ਜਿਹੜਾ ਅਮ, ਗੋਦ ਲਿਆ ਵਾ ਸੀਗਾ ਤੇ ਜਿਹਨੇ ਮਾਰਿਆ ਜੀ, ਇਹ ਦੋਨੇ ਸਕੇ ਬ੍ਰਦਰ ਸੀਗੇ?
ਇਹ ਸਕੇ ਭਰਾ ਸੀ ਜੀ। ਇੱਕ ਨੂੰ ਗੋਦ ਲਿਆ ਸੀ ਖੁਸ਼ਪ੍ਰੀਤ ਨੂੰ, ਜਿਹਨੇ ਮਾਰਿਆ ਗੁਰਜੰਟ ਸਿੰਘ ਸੀਗਾ ਤੇ ਸਕਾ ਚਾਚਾ ਸੀ ਇਹਨਾਂ ਦਾ। ਇਹ ਐਸਐਚਓ ਖੇੜੀ ਗੰਡਿਆ ਦੀ ਟੀਮ ਨੇ ਚੌਵੀ ਘੰਟਿਆਂ 'ਚ ਇਹ ਜਿਹੜਾ ਮਰਡਰ ਦਾ ਕੇਸ ਸੀਗਾ, ਇਹ ਟਰੇਸ ਕਰਤਾ ਤੇ ਹੁਣ ਦੋਸ਼ੀ ਰਿਮਾਂਡ ਤੇ। ਅਸੀਂ ਕਹੀ ਜਿਹੜੀ ਵਰਤੀ ਗਈ ਸੀ ਤੇ ਹੋਰ ਜਿਹੜਾ ਸਮਾਨ ਸੀ, ਉਹ ਅਸੀਂ ਬਰਾਮਦ ਕਰਾ ਲਿਆ ਜੀ।
ਸਰ, ਕੋਈ ਲੱਗ- ਕੋਈ ਲੱਗਿਆ ਜੀ ਪਤਾ ਜਿਹੜਾ ਅਮ, ਦੋਸ਼ੀ ਹੈਗਾ, ਉਹਦਾ ਕੋਈ ਪੁਰਾਣਾ ਰਿਕਾਰਡ, ਕੋਈ ਕ੍ਰਿਮੀਨਲ ਹੋਵੇ?
ਕਿਆ ਮਨਸ਼ਾ ਕਿਆ ਸੀ ਸਰ ਜੀ?
ਨਹੀਂ ਜੀ, ਹਜੇ ਤੱਕ ਕੁਝ ਨਹੀਂ ਇਹੋ ਜਿਹਾ ਕ੍ਰਿਮੀਨਲ ਰਿਕਾਰਡ ਦਾ।
ਕਿਆ ਮਨਸ਼ਾ ਕਿਆ ਸੀ ਸਰ ਇਹਦੀ?
ਮਨਸ਼ਾ ਜੀ ਉਹੀ ਵੀ ਇਹਨੂੰ ਇਹਨੂੰ ਸੀਗਾ ਵੀ ਜ਼ਮੀਨ ਮਤਲਬ ਜਿਹੜੀ ਹੈ ਮੈਨੂੰ ਦਵੇ। ਪਹਿਲਾਂ ਵੀ ਉਹਨੂੰ ਕਹਿੰਦਾ ਰਹਿੰਦਾ ਸੀਗਾ ਵੀ ਤੂੰ ਜ਼ਮੀਨ ਅੱਧੀ ਅੱਧੀ ਕਰ, ਕਿਉਂਕਿ ਇਹ ਛੜਾ ਸੀਗਾ ਬਹਾਦਰ ਸਿੰਘ ਮਰਨ ਵਾਲਾ, ਤੇ ਉਹਦੇ ਕਰਕੇ ਇਹਨੂੰ ਸੀ ਵੀ ਸਾਨੂੰ ਦੋਨਾਂ ਨੂੰ ਜ਼ਮੀਨ ਦੇਵੇ, ਪਰ ਇਹਨੇ ਖੁਸ਼ਪ੍ਰੀਤ ਸਿੰਘ ਨੂੰ ਗੋਦ ਲਿਆ ਹੋਇਆ ਸੀਗਾ, ਜਿਹਦੇ ਕਰਕੇ ਉਹਨੇ ਮਤਲਬ ਵਜ੍ਹਾ ਰੰਜਿਸ਼ ਕਰਕੇ ਇਸੇ ਕਰਕੇ ਉਹਨੂੰ ਮਾਰਤਾ।
ਦੋ ਦਿਨ ਪਹਿਲਾਂ ਜ਼ਮੀਨ ਵਿੱਚ ਕਤਲ ਕਰਤਾ ਚਾਚਾ।
ਹਾਂਜੀ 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 ਕਾਫੀ ਗਰੀਬ ਪਰਿਵਾਰ ਤੋਂ ਸੀਗੇ ਇਹ ਤੇ ਕਰਕੇ।
Thank you sir.